ਨੀ ਕੁੜੀਏ, ਆ ਚਾਹ ਫੂਕ ਦਿੰਦੀ, ਢੱਕ ਦਿੰਦੀ, ਨੰਗੀ ਹੋ ਪਈ ਐ।
ਲੈ ਮੰਮੀ, ਅੱਗੇ ਕਿਹੜੇ ਚਾਹ ਦੇ ਕੱਪੜੇ ਪਾਏ ਹੁੰਦੇ ਆ?
ਪ੍ਰਪੋਜ਼ ਇਹਨੂੰ ਕਰ ਨਹੀਂ ਸਕਦਾ, ਬਾਹਲੀ ਕੱਪੀ ਹੈ। ਕਿਵੇਂ ਕਰਾਂ ਇਹਦੇ ਨਾਲ ਗੱਲ ਬਣ ਜੇ ਮੇਰੀ? ਹਾਂ, ਉਹ ਤੈਨੂੰ ਅੰਗਰੇਜ਼ੀ ਆਉਂਦੀ ਹੈ?
ਸਭ ਤੋਂ ਪਹਿਲਾਂ ਤਾਂ ਬੋਲਣਾ ਸਿੱਖ। ਅੰਗਰੇਜ਼ੀ ਕੀ ਹੁੰਦੀ ਐ? ਇੰਗਲਿਸ਼ ਹੁੰਦੀ ਐ।
ਉਹ ਅੱਛਾ, ਚਲ ਠੀਕ ਹੈ, ਇੰਗਲਿਸ਼ ਮੰਨ ਲੈਂਦੇ ਆ। ਦੱਸ ਤਾਂ ਦੇ ਫਿਰ, ਆਉਂਦੀ ਹੈ ਕਿ ਨਹੀਂ ਆਉਂਦੀ?
ਆਹੋ, ਬਥੇਰੀ ਆਉਂਦੀ ਐ। ਅੰਗਰੇਜ਼ੀ ਦੇ ਤਾਂ ਮੈਂ ਵੱਟ ਕੱਢ ਦਿੰਨੀ ਆ, ਤਾਂ ਹੀ ਤਾਂ ਮੈਨੂੰ ਕੋਈ ਮਾੜਾ ਧੀੜਾ ਮੁੰਡਾ ਨਹੀਂ ਪਸੰਦ ਆਉਂਦਾ।
ਹਾਂ, ਉਹ ਮੈਨੂੰ ਨਹੀਂ ਲੱਗਦਾ ਤੈਨੂੰ ਅੰਗਰੇਜ਼ੀ ਆਉਂਦੀ ਹੋਣੀ ਹੈ ਯਾਰ।
ਪੁੱਛ ਕਾਂ, ਕੀ ਪੁੱਛਣਾ ਤੂੰ?
ਅ, ਪੁੱਛਣਾ ਨਹੀਂ। ਅੱਛਾ, ਤੂੰ ਨਾ ਮੈਨੂੰ ਪਿਆਰ ਭਰੇ ਸੰਦੇਸ਼ ਭੇਜਿਆ ਕਰ, ਮੈਂ ਤੇਰੀ ਗ੍ਰਾਮਰ ਚੈੱਕ ਕਰੂੰਗਾ।
ਸਟੈਪਿਡ ਨਾਨ ਸਟਿਕ।
ਹੈਂ, ਅੰਗਰੇਜ਼ੀ ਵੀ ਨਹੀਂ ਆਉਂਦੀ ਤੇ ਬੇਇੱਜ਼ਤੀ ਵੀ ਕਰ ਗਈ।
ਅਲਖ ਨਿਰੰਜਨ।
ਹਾਂਜੀ ਬਾਬਾ ਜੀ।
ਓ ਹੋਏ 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 ਹੋਏ, ਬੜੀ ਭਾਰੀ ਹੈ, ਬੜੀ ਭਾਰੀ ਹੈ।
ਆ ਬਾਬਾ, ਤੇਰੇ ਢਿੱਡ ਤੋਂ ਭਾਰੀ ਤਾਂ ਨਹੀਂ?
ਮੈਨੂੰ ਕਿਸੇ ਪ੍ਰੇਤ ਦੀ ਬੂ ਆ ਰਹੀ ਹੈ। ਤੁਹਾਡੇ ਤੇ ਬਹੁਤ ਭਾਰੀ ਮੁਸੀਬਤ ਆਉਣ ਵਾਲੀ ਹੈ ਬੱਚਾ।
ਹੈ ਬਾਬਾ ਜੀ, ਆਹ ਗੱਲ ਹੈ? ਮੇਰੇ ਤੇ ਮੁਸੀਬਤ ਆਉਣ ਵਾਲੀ ਹੈ?
ਤੇਰੇ ਤੇ ਨਹੀਂ, ਤੇਰੇ ਬੱਚਿਆਂ ਤੇ ਆਉਣ ਵਾਲੀ ਹੈ। ਬਿਮਾਰ ਹੋ ਜਾਣਗੇ, ਮੰਜੇ ਨਾਲ ਲੱਗ ਜਾਣਗੇ, ਬੜੇ ਬੜੇ ਡਾਕਟਰ ਹੱਥ ਖੜੇ ਕਰ ਜਾਣਗੇ।
ਹੈ ਬਾਬਾ ਜੀ, ਐ ਨਾ ਕਹੋ, ਮੈਨੂੰ ਤਾਂ ਡਰ ਜਾ ਲੱਗਦਾ ਹੈ।
ਡਰਨਾ ਬੱਚਾ, ਬਾਬੇ ਉਪਾਅ ਕਰਨਗੇ। ਸਿਰਫ ਪੰਜ ਹਜ਼ਾਰ ਹੀ ਲੱਗਣੇ।
ਪੰਜ ਹਜ਼ਾਰ ਬਾਬਾ ਜੀ?
ਸੋਚਾਂ 'ਚ ਕੀ ਪੈ ਗਈ ਬੱਚਾ? ਬੱਚੇ ਤੋਂ ਉੱਪਰ ਇਸ ਦੁਨੀਆ 'ਚ ਹੈ ਕੁਛ? ਜਾਂ ਜਲਦੀ ਲੈ ਕੇ ਆ।
ਠੀਕ ਹੈ ਬਾਬਾ ਜੀ।
ਬਣ ਗਈ ਗੱਲ, ਪੰਜ ਹਜ਼ਾਰ ਦੀ ਸਿੱਧੀ।
ਆ ਲਓ ਬਾਬਾ ਜੀ, ਹੁਣ ਤਾਂ ਨਹੀਂ ਮੇਰੇ ਬੱਚਿਆਂ ਨੂੰ ਕੁਝ ਹੋਊਗਾ?
ਫਿਕਰ ਨਾ ਕਰ ਬੱਚਾ, ਤੇਰੇ ਬੱਚਿਆਂ ਤੋਂ ਤਾਂ ਬਾਲ ਵੀ ਵਿੰਗਾ ਨਹੀਂ ਹੁੰਦਾ। ਜਿਉਂਦੀ ਰਹਿ।
ਸ਼ੁਕਰ ਹੈ ਬੱਚੇ ਬੱਚੇ। ਹਾਏ, ਮੇਰੇ ਤਾਂ ਹਜੇ ਵਿਆਹ ਹੀ ਨਹੀਂ ਹੋਇਆ। ਨਾ ਤੈਨੂੰ ਰੋਟੀ ਫੂਕਣੀ ਨਹੀਂ ਆਉਂਦੀ, ਮੋਟੇ ਦਿਮਾਗ ਦੀ, ਇੱਧਰ ਮਾਰ ਇੱਧਰ। ਉਹ ਪਾਗਲ ਮੇਰੇ ਕਰਮਾਂ 'ਚ ਧਰੀ ਹੋਈ ਸੀ।